ਜਿਹੜੀ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਬਹੁਤ ਹੀ ਮਾੜੀ ਘਟਨਾ ਹੋਈ ਹੈ। ਉਸ ਦੇ ਸਬੰਧ ਦੇ ਵਿੱਚ ਜਿਹੜੇ J&K ਦੇ ਸਟੂਡੈਂਟ ਸਨ, ਕਈ ਵਾਰੀ ਉਹਨਾਂ ਦੇ ਮਨ ਦੇ ਵਿੱਚ ਡਰ ਪੈ ਜਾਂਦਾ ਕਿ ਅਸੀਂ ਇੱਥੇ ਸੇਫ ਹਾਂ ਕਿ ਨਹੀਂ। ਉਸ ਸਬੰਧ ਦੇ ਵਿੱਚ ਅੱਜ ਇਸ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ J&K ਦੇ ਸਟੂਡੈਂਟਸ ਨਾਲ ਗੱਲਬਾਤ ਕੀਤੀ ਔਰ ਇੱਥੋਂ ਦੀ ਫੈਕਲਟੀ ਮੈਂਬਰ ਸਾਹਿਬਾਨਾਂ ਨਾਲ ਵੀ ਗੱਲਬਾਤ ਕੀਤੀ ਤੇ ਪੂਰੀ ਅਸ਼ੋਰੈਂਸ ਦਿੱਤੀ ਹੈ ਕਿ ਇੱਥੇ ਸਾਰੇ ਹੀ ਸਟੂਡੈਂਟਸ ਜਿਹੜੇ ਸੇਫ ਨੇ, ਕਿਸੇ ਨੂੰ ਕੋਈ ਡਰਨ ਦੀ, ਘਬਰਾਉਣ ਦੀ ਲੋੜ ਨਹੀਂ। ਸਾਡਾ ਇੱਕ ਭਾਈਚਾਰਾ, ਭਾਈਚਾਰੇ ਦੇ ਤੌਰ ਤੇ ਚਾਹੇ ਸਾਡੀਆਂ ਅਲੱਗ-ਅਲੱਗ ਸਟੇਟਸ ਦੇ ਇੱਥੇ ਸਟੂਡੈਂਟਸ ਨੇ ਜਾਂ ਅਲੱਗ-ਅਲੱਗ ਰਿਲੀਜਨਸ ਦੇ ਨੇ, ਉਹਨਾਂ ਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਹੈ। ਸਾਰੇ ਹੀ ਸਟੂਡੈਂਟਸ ਨੇ, ਹਿੰਦੁਸਤਾਨ ਦੇ ਸਾਰੇ ਸਟੂਡੈਂਟਸ ਨੇ ਇੱਕਮਾਤਰ ਇਕੱਠੇ ਹੋ ਕੇ ਜਿਹੜੇ ਇੱਥੇ ਪੜ੍ਹਾਈ ਕਰ ਰਹੇ ਨੇ, ਬੜੇ ਹੀ ਭਾਈਚਾਰੇ ਨਾਲ ਰਹਿ ਰਹੇ ਨੇ। ਸਟੂਡੈਂਟਸ ਤੋਂ ਉਹਨਾਂ ਦੇ ਬਾਰੇ ਕੋਈ ਪ੍ਰੋਬਲਮ ਵੀ ਪੁੱਛੀਆਂ ਤੇ ਕਿਸੇ ਨੇ ਵੀ ਕੋਈ ਦੁੱਖ ਤਕਲੀਫ ਜਿਹੜਾ ਜ਼ਾਹਰ ਨਹੀਂ ਕੀਤਾ ਔਰ ਸਾਰੇ ਹੀ ਸੈਟੀਸਫਾਈਡ ਨੇ। ਤੇ ਪੰਜਾਬ ਪੁਲਿਸ ਹਮੇਸ਼ਾ ਹਰ ਇੱਕ ਸਿਟੀਜ਼ਨ ਦੀ ਰੱਖਿਆ ਲਈ ਜਿਹੜੀ ਹਾਜ਼ਰ ਹੈ। ਸਟੂਡੈਂਟਸ ਨਾਲ ਅਸੀਂ ਆਪਣੇ ਨੰਬਰ ਵੀ ਸ਼ੇਅਰ ਕੀਤੇ ਨੇ ਤੇ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਉਹ ਆਪਣੀ ਯੂਨੀਵਰਸਿਟੀ ਦੇ ਫੈਕਲਟੀ ਮੈਂਬਰ ਸਾਹਿਬਾਨਾਂ ਨਾਲ ਤੇ ਸਾਡੇ ਨਾਲ ਜਦੋਂ ਮਰਜ਼ੀ ਤਾਲਮੇਲ ਕਰ ਸਕਦੇ ਆ ਤੇ ਅਸੀਂ ਹਮੇਸ਼ਾ ਹਾਜ਼ਰ ਹਾਂ। Thank you.
Sir, ਇੱਕ ਸੋਸ਼ਲ ਮੀਡੀਆ ਤੇ ਜਿਹੜੀਆਂ ਵਾਇਰਲ ਵੀਡੀਓ ਹੋ ਰਹੀਆਂ, ਤੁਸੀਂ ਵੀ ਕਿਹਾ ਕਿ ਸੋਸ਼ਲ ਮੀਡੀਆ ਤੇ ਜਿਹੜਾ ਭਰਮ ਫੈਲਾਇਆ ਜਾ ਰਿਹਾ, ਕਿਤੇ ਨਾ ਕਿਤੇ ਹਿੰਦੂ ਭਾਈਚਾਰੇ ਔਰ ਮੁਸਲਿਮ ਭਾਈਚਾਰੇ ਦੇ ਵਿੱਚ ਜਿਹੜਾ ਉਹ ਖਟਾਸ ਪੈਦਾ ਕਰਨ ਦੀ ਇਹ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਮੈਂ ਸਟੂਡੈਂਟਸ ਨੂੰ ਇਹੋ ਕਿਹਾ ਕਿ ਸੋਸ਼ਲ ਮੀਡੀਆ ਤੇ ਜਿਹੜੀਆਂ ਵੀ ਗੱਲਬਾਤਾਂ ਸਾਹਮਣੇ ਆਉਂਦੀਆਂ ਨੇ, ਉਹਨਾਂ ਤੇ ਭਰੋਸਾ ਨਾ ਕੀਤਾ ਜਾਵੇ, ਕਿਉਂਕਿ ਉਹ ਆਪਸ ਦੇ ਵਿੱਚ ਭਾਈਚਾਰਾ ਖਰਾਬ ਕਰਨ ਲਈ ਜਿਹੜੀਆਂ ਇੱਦਾਂ ਦੀਆਂ ਜਿਹੜੀਆਂ ਰੀਲਾਂ ਆ ਰਹੀਆਂ ਨੇ, ਵੀ ਜਿੱਥੋਂ ਵੀ ਇਹਨਾਂ ਨੂੰ ਕੋਈ ਡਾਊਟਸ ਪੈਦਾ ਹੁੰਦੇ ਨੇ, ਉਹ ਤੁਰੰਤ ਪ੍ਰਸ਼ਾਸਨ ਨਾਲ ਤਾਲਮੇਲ ਪੈਦਾ ਕਰਨ ਤਾਂ ਕਿ ਜਿਹੜੀ ਇਹਨਾਂ ਦੀ ਉਹ ਮਿਸਅੰਡਰਸਟੈਂਡਿੰਗ ਕਿਸੇ ਤਰ੍ਹਾਂ ਹੁੰਦੀ ਹੈ ਸੋਸ਼ਲ ਮੀਡੀਆ ਤੇ ਖਬਰ ਦੇਖ ਕੇ, ਉਹਨੂੰ ਦੂਰ ਕੀਤਾ ਜਾ ਸਕੇ। ਤਾਂ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਦੀ ਕੋਈ ਸੋਸ਼ਲ ਮੀਡੀਆ ਤੇ ਗਲਤ ਪ੍ਰਚਾਰ ਨਾ ਕੀਤਾ ਜਾਵੇ, ਜਿਹਦੇ 'ਚ ਸਾਡੇ ਆਪਸੀ ਭਾਈਚਾਰੇ ਦੇ ਵਿੱਚ ਫਰਕ ਪਏ।
ਅਗਰ ਕੋਈ ਕਰਦਾ ਹੈ ਤਾਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਏਗੀ?
ਜਿਹੜਾ ਗਲਤ ਕਰੇਗਾ ਜੀ, ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ। Thank you.
C, DIG साहब ने मेरे से पहले आपको ब्रीफ कर दिया है, एश्योरेंस भी दिया है। सी, ये जो पुलवामा अटैक हुआ है, it's very unfortunate incident, हम सब मानते हैं। पहलगाम, तो पहलगाम का ये इंसिडेंट है, लिटरली अनफॉर्चुनेट है, लेकिन उससे ज़्यादा चीज़ ये होती है, अगर उस चीज़ जिस मकसद से ये किया गया है, अगर वो पूरा हो, ठीक है। वो बेसिकली उन्होंने ड्रिफ्ट डालने के लिए किया भी ये सिटीजन्स में आपस में ये ड्रिफ्ट डले और ये आपस में इनमें फ्रिक्शन पैदा हो। सो मेरी आपसे रिक्वेस्ट है और हमें आपसे वादा है कि हम ऐसी कोई भी चीज़ नहीं होने देंगे जिससे आप लोगों को ये लगे भी, वैसे तो मुझे ये कहना ही नहीं चाहिए क्योंकि We are one, हम सब एक हैं। हमें मतलब आपको एक सेपरेटली ये एश्योरेंस देने की ज़रूरत नहीं है, क्योंकि आप हम में से ही हो, we are a same family। लेकिन फिर भी ये कह रहा हूँ कि ये भी हालात ऐसे हैं, जो ऐसी ये चीज़ हुई है, ये जो इंसिडेंट हुआ है, उसके लिए हम आपसे एश्योरेंस मतलब प्रॉमिस करते हैं भी हाँ भी किसी को अगर कोई भी प्रॉब्लम है तो हम आपको अपने नंबर शेयर कर रहे हैं। We will be there within 10 minutes, इससे ज़्यादा टाइम भी नहीं लेंगे, ठीक है। और वैसे तो हम कोई भी प्रॉब्लम आने नहीं देंगे, हम वादा करते हैं, लेकिन फिर भी अगर किसी को लगता है तो हम अभी अपने नंबर शेयर कर रहे हैं। मेरा अपना नंबर है, प्लीज़ नोट कर लीजिए, 9915190863। I repeat, 9915190863। Concern DSP है जो, उनका नंबर भी नोट कर लीजिए।
ਆਪਣਾ ਨਾਮ ਹੀ ਦੱਸ ਦਿਓ।
Manpreet Singh, I am SP Mohali। Repeat करने की जरूरत है मेरे वाला? सेकंड कंसर्न डीएसपी है जो सर्कल।